ਮੈਂ ਤਾਂ ਕੋਈ ਤੁਹਾਨੂੰ ਮੈਨੂੰ ਪਤਾ ਪਿਛਲੀ ਵਾਰੀ ਇੱਥੇ ਕੀ ਹੋਲੇ ਹੋਇਆ ਕੱਲ ਮੋਰੋ ਵੀ ਸਾਰਿਆਂ ਨੂੰ ਪਤਾ ਵੀ ਬਾਵਾ ਤੋਂ ਗੜਬੜ ਕੇ ਬਾਹਰ ਕੱਢਦੇ ਰਹੇ ਆ ਪੰਚਾਇਤ ਕੋਲ ਆ ਮੇਰੇ ਤੇ ਮੈਂ ਉਹਨਾਂ ਨੂੰ ਇੱਥੋਂ ਇੱਥੋਂ ਹੀ ਇਹਨਾਂ ਜੀ ਆ ਕੇ ਕਿ ਮਗਾ ਦਾ ਭੁਲੀ ਲਾ ਕੇ ਬੁਕਾਇਆ ਸੀ ਸਾਰੇ ਵਰਗਾ ਸਰ ਕੈਂਡੀਡੇਟ ਦਾ ਨਾਮ ਨਹੀਂ ਕਰਨਾ ਹੈ ਅਸੀਂ ਸਰਪੰਚ ਜੀ ਨਾਲ ਕਰਾਇਆ ਹੈ ਸਾਡਾ ਸਰਪੰਚ ਹੈ ਤੇ ਸਰਪੰਚ ਤੇ ਬਰੂਗਾ ਇਹ ਆਪਾਂ ਉਹਨਾਂ ਲਈ ਸਾਰੇ ਜਿਆਦੇ ਨੂੰ ਪਹਿਲਾਂ ਤਾਂ ਬੇਨਤੀ ਕਰਦਾ ਵੀ ਭਾਈਚਾਰਕ ਸਾਜ ਬਣਾ ਕੇ ਰੱਖੀਏ। ਉੱタル ਦੇ ਕੋਈ ਬੰਦਾ ਨਹੀਂ ਪੜਦਾ ਤਾਂ ਇੱਥੇ ਬੱਦੇ ਬਣਾਵਾਂਗੇ। ਉਹ ਸੁਣ ਹਾਲ। ਕਿਹੜਾ ਪਤਾ ਨਹੀਂ ਪੰਦਾ ਜਿਹੜੇ ਖਰਾਬ ਕਰਦੇ ਆ ਭਾਈਚਾਰਕ ਸਾਹਿਬ ਖਰਾਬ ਕਰਦੇ ਆ ਜੇ ਸਰਪੰਚ ਆ ਲੈ ਕੀ ਕਰਕੇ ਬਤਾਇਓ ਪਰ ਮੁੱਕੇ। ਅਸੀਂ ਭਰਾਵਾਂ ਦੇ ਬੱਦੇ ਕਹਿੰਦੇ ਬਣਾਏ। ਕਿਉਂਕਿ ਸਾਡਾ ਸਾ ਚੇਰਮੈਨ ਸੁਖਵੀਰ ਆਪ ਘਰ ਦਾ ਹੁੰਦਾ। ਆ ਸਭੀ ਟੀਮ ਸਾਰੇ ਨੌਜਵਾਨ ਮੁੰਡੇ ਸ੍ਰੀ ਮਾਇਨਾ ਦੀ ਸ਼੍ਰੀਤੀ ਦਾ ਪੈੜਾ ਲੱਗਦੇ ਆ ਇਹਨਾਂ ਨੂੰ ਆਏ ਆ ਵੀ ਇਹ ਕਿਹੜਾ ਬਸ਼ਕਾਰਦੇ ਆ ਜਾਂ ਕਹਿੰਦੇ ਆ ਕਿ ਆਮ ਤੌਰ ਤੇ ਆਪੋ ਤਾਂ ਉਹ ਜਾਂਦੇ ਨਹੀਂ ਇਹ ਤਾਂ ਬਹੁਤ ਮੂਰੇ ਆ ਜਾਣੇ ਇਹ ਤਾਂ ਕੁਝ ਬਣ ਜਾਣਾ